ਹਾਂਜੀ ਬ੍ਰਦਰ, ਕੀ ਨਾਮ ਹੈ?
ਮੱਖਣ ਸਿੰਘ ਜੀ।
ਅਹ ਕੀ ਕਰਨ ਆਏ ਸੀ? ਕਿਹੜਾ ਹਸਪੀਟਲ ਆਏ?
ਇਹ ਸਰਕਾਰੀ ਹਸਪਤਾਲ ਆ ਜੀ ਆਪਣਾ ਬਠਿੰਡੇ ਦਾ।
ਕੀ ਕੀ ਲੈਣ ਆਏ ਸੀ?
ਅਤੇ ਅਸੀਂ ਪਾਣੀ ਭਰਨ ਆਏ ਸੀ, ਪਾਣੀ ਚੱਲਦੇ ਨਹੀਂ ਪਏ ਜੀ। ਹਾਂਜੀ, ਅਤੇ ਪਾਣੀ ਦੀ ਜੱਗਾ ਮੈਨੂੰ ਲੋੜ ਸੀ, ਹੁਣ ਬੱਚਾ ਬਿਮਾਰ ਹੈਗਾ ਅਤੇ ਪਾਣੀ ਹੈ ਨਹੀਂ ਗਾ ਬਿਲਕੁਲ ਜੀ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਪਾਣੀ?
ਪਾਣੀ ਦੀ ਬ ਹਾਂਜੀ ਬਹੁਤ
ਪਾਣੀ ਦੀ ਸਮੱਸਿਆ ਹੀ ਹੈ ਜੀ, ਇੱਥੇ ਜੱਚਾ ਬੱਚਾ ਵਾਰਡ ਹੈ।
ਹਾਂਜੀ, ਪਾਣੀ ਦੀ ਬਹੁਤ ਸਮੱਸਿਆ ਹੈਗੀ ਹੈ ਜੀ, ਕਿਉਂਕਿ ਹੁਣ ਹਰੇਕ ਹੀ ਪਾਣੀ ਆ ਭਰਨਾ ਦਾ ਖਾਲੀ ਹੈਗੀ ਜੀ। ਹਾਂਜੀ, ਇਸ ਕਰਕੇ ਸਰਕਾਰ ਤੋਂ ਇਹੀ ਕਹਿੰਦੇ ਜੀ, ਵਧੀਆ ਹੁਣ ਆਪਦਾ ਚਾਹੀਦਾ ਧਿਆਨ ਦੇਣਾ ਚਾਹੀ ਚਾਹੀਦਾ ਉਹਨਾਂ ਨੂੰ ਜੀ ਪਾਣੀ ਦਾ, ਕਿਉਂਕਿ ਜੀ ਹੁਣ ਲੋੜ ਆ ਗਈ, ਹੁਣ ਗਰਮੀ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਆ ਜੀ।
ਤੇ ਕਿੱਥੇ ਆਏ ਸੀ ਇੱਥੇ?
ਇੱਥੇ ਹਸਪਤਾਲ 'ਚ ਆਏ ਸੀਗੇ ਜੀ।
ਤੇ ਕਿਵੇਂ ਇੱਥੇ ਆਰਓ ਤੇ ਖੜੇ ਹੋ ਤੁਸੀਂ?
ਆਰ ਓ 'ਤੇ ਪਾਣੀ ਲੈਣ ਆਏ ਸੀਗੇ ਜੀ, ਸਵੇਰ ਦਾ ਪਾਣੀ ਲੱਭੀ ਜਾਂਦੇ ਹਾਂ, ਪਾਣੀ ਨਹੀਂ ਮਿਲ ਰਿਹਾ ਹੈਗਾ। ਆਰ ਓ ਥਾਂ ਥਾਂ ਹੈਗੇ, ਪਾਣੀ ਹੈ ਨਹੀਂ ਗਾ।
ਆਰਓ ਤਾਂ ਚੱਲੀ ਜਾਂਦਾ ਸੀ, ਹੁਣ ਆਵਾਜ਼ ਆਈ ਜਾਂਦੀ ਹੈ ਕਿ ਚੱਲਦੇ ਨਹੀਂ।
ਨਾ ਜੀ, ਆਹ ਦੇਖੋ ਪਾਣੀ ਤਾਂ ਹੈ ਨਹੀਂ ਗਾ।
ਬਸ ਉਹ ਖਾਲੀ ਚੱਲੀ ਜਾਂਦਾ, ਬਿਜਲੀ ਫੁੱਕੀ ਜਾਂਦੀ ਹੈ।
ਪਤਾ ਨਹੀਂ ਜੀ, ਖਾਲੀ ਚੱਲੀ ਜਾਂਦਾ ਫਿਰ ਜੀ। ਆਹ ਕਿਸੇ 'ਚ ਵੀ ਨਹੀਂ ਆਈ 'ਚ ਦਿਖਾ ਦਿੰਦੇ ਹਾਂ ਜੀ, ਆਹ ਦੇਖੋ।
ਹੁਣ ਜਿਵੇਂ ਇਹ ਕਿ ਮਤਲਬ ਕਿ ਸੰਸਥਾ ਵੱਲੋਂ, ਕਿਸੇ ਨਾਲ ਫੈਕਟਰੀਆਂ ਵੱਲੋਂ ਜਾਂ ਕਿਸੇ ਵੱਲੋਂ ਦਾਨ ਕੀਤੇ ਜਾਂਦੇ ਆ, ਪਰ ਪਾਣੀ ਫੇਰ ਵੀ ਨਹੀਂ ਪਾਇਆ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ?
ਕੀ ਮੰਗ ਕਰਦੇ ਆ, ਕੀ ਕਹਿੰਦੇ ਸਰਕਾਰ ਨੂੰ?
ਕੀ ਕਹੀਏ ਜੀ ਹੁਣ ਸਰਕਾਰ ਨੂੰ ਤਾਂ ਜੀ, ਹੁਣ ਫਿਰ ਜਦੋਂ ਐਡਾ ਲਾ ਰੱਖਿਆ ਜੀ, ਹੁਣ ਇਹਨਾਂ ਨੂੰ ਕੁਛ ਹੈ ਤਾਂ ਹੈ ਨਹੀਂ ਗਾ ਫਿਰ ਹੁਣ।
ਹੁਣ ਇਹ ਵੀ ਲੋਕਾਂ ਦੇ ਦਿੱਤੇ ਹੋਏ ਆ, ਪਰ ਪਾਣੀ ਵੀ ਨਹੀਂ ਪਾ ਸਕਦੇ ਇਹ ਕੋਈ ਸਰਕਾਰ ਦੇ।
ਹਾਂਜੀ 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 ਸਾਰੇ ਜਿੰਨੇ ਹੈਗੇ ਸਾਰੇ ਹੀ ਖਾਲੀ ਪਏ ਆ। ਮੈਂ ਉੱਧਰੋਂ ਦੋ ਘੰਟੇ ਹੋ ਗਏ ਭੌਂਕਦੇ ਫਿਰਦੇ ਨੂੰ, ਮੈਂ ਕਿਹਾ ਚੱਲ ਇੱਥੇ ਹੋਊ, ਇੱਥੇ ਵੀ ਹੈ ਨਹੀਂ।
ਕਿਤੇ ਇਹ ਤਾਂ ਨਹੀਂ ਕਿ ਵੀ ਇਹ ਕੋਈ ਕਿਤੇ ਕੰਟੀਨਾਂ ਤੋਂ ਪਾਣੀ ਲੈਣ ਤੇ ਜਾਣ ਕੇ ਬੰਦ ਕਰਦੇ ਹੋਣ?
ਪਤਾ ਨਹੀਂ ਜੀ, ਫਿਰ ਹੁਣ ਆਹ ਮੁੱਲ ਲੈਣੀ ਪਊਗੀ, ਵੀਹ ਤੀਹ ਰੁਪਏ ਦੀ ਬੋਤਲ ਦੇਊਗਾ ਜੀ। ਉੱਧਰੋਂ ਅੰਦਰ ਲੱਗੀ ਜਾਂਦੇ ਆ, ਉੱਧਰ ਬਾਹਰ ਲੱਗੀ ਜਾਂਦੇ ਜੀ।
ਇਹ ਤਾਂ ਫਿਰ ਬਹੁਤ ਬੋਤਲਾਂ ਲੱਗ ਜਾਂਦੀਆਂ ਸ਼ਾਮ ਤੱਕ ਤਾਂ ਫਿਰ।
ਅਤੇ ਹੋਰ ਜੀ, ਹੁਣ ਸਵੇਰ ਦੇ ਮੁੱਲ ਲੈ ਕੇ ਜਾਈ ਜਾਂਦੇ ਹਾਂ ਜੀ, ਆਹ ਢਾਬੇ ਤੋਂ ਲੈ ਜਾਂਦੇ ਹਾਂ ਕਿ ਵੀਹ ਪੱਚੀ ਰੁਪਏ ਦੀ ਬੋਤਲ।
ਹਾਂਜੀ ਬਾਈ ਜੀ, ਮੇਰਾ ਨਾਮ ਬਿੱਟੂ ਸਿੰਘ ਹੈ, ਮੈਂ ਲੋਕਲ ਹੀ ਹਾਂ ਬਠਿੰਡੇ ਤੋਂ। ਮੈਂ ਸਰਕਾਰੀ ਹਸਪਤਾਲ 'ਚ ਪਾਣੀ ਵਾਸਤੇ ਦੇਖਣ ਆਇਆ ਸੀਗਾ ਅਤੇ ਪਾਣੀ ਦਾ ਹੈ ਹੀ ਨਹੀਂ ਜੀ ਕੋਈ ਵੀ ਐਡਜਸਟਮੈਂਟ। ਜੱਚਾ ਬੱਚਾ ਵਾਰਡ ਹੈ, ਇੱਥੇ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਆ ਅਤੇ ਇੱਥੇ ਪਾਣੀ ਦੀ ਸਮੱਸਿਆ ਹੈ ਜੀ। ਪਾਣੀ ਦਾ ਜਾਣੀ ਦੀ ਹੱਲ ਹੋ ਸਕਦਾ ਤਾਂ ਕੋਈ ਕਰੋ ਜੀ, ਮੇਰੀ ਇਹੀ ਬੇਨਤੀ।
ਤਾਂ ਲੱਗਦਾ ਵੀ ਜਿਵੇਂ ਇੰਨੀ ਗਰਮੀ ਆ, ਸਰਕਾਰ ਨੂੰ ਇਹਦਾ ਇੰਤਜ਼ਾਮ ਕਰਨਾ ਚਾਹੀਦਾ।
ਕਰਨਾ ਚਾਹੀਦਾ ਜੀ, ਇਹ ਪ੍ਰੋਪਰ ਲਾਏ ਆ ਤਾਂ ਹੁਣ ਇਹਨਾਂ ਦਾ ਕਰਨਾ ਚਾਹੀਦਾ। ਦੋ ਦੋ ਵਾਟਰ ਕੂਲਰ ਲੱਗੇ ਆ ਜੀ, ਚੱਲਣੇ ਚਾਹੀਦੇ ਆ, ਇਹ ਜ਼ਰੂਰੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਇਹਨਾਂ ਨੂੰ ਸਟਾਰਟ ਕੀਤਾ ਜਾਵੇ, ਜੇ ਨਹੀਂ ਚੱਲਦੇ ਤਾਂ ਹੋਰ ਲਵਾਏ ਜਾਣ, ਕਿਉਂਕਿ ਸਾਹਮਣੇ ਜੀ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਵੀ ਜ਼ਰੂਰਤ ਪੈਂਦੀ। ਉੱਥੇ ਘੱਟੋ ਘੱਟ ਪੰਜ ਛੇ ਸੌ ਬੰਦੇ ਦੀ ਦਵਾਈ ਲੱਗੀ ਹੈ ਸੁਬਾਹ ਤੋਂ ਲੈ ਕੇ ਦੁਪਹਿਰ ਡੇਢ ਵਜੇ ਤੱਕ, ਜਾਣੀ ਦੀ ਇੰਨੇ ਬੰਦੇ ਦਵਾਈ ਲੈ ਕੇ ਆਉਂਦੇ, ਚਾਰ ਸੌ ਬੰਦੇ ਨੂੰ ਦਵਾਈ ਲੈ ਕੇ ਆਉਂਦਾ, ਤਾਂ ਪਾਣੀ ਦੀ ਤਾਂ ਵਾਰ-ਵਾਰ ਜ਼ਰੂਰਤ ਰਹਿੰਦੀ ਹੈ ਜੀ ਇੱਥੇ।
ਨਾਮ ਹੈ ਤੁਹਾਡਾ?
ਹਰਬੰਸ ਸਿੰਘ ਹੈ ਜੀ।
ਤੇ ਕਿਵੇਂ ਆਏ ਸੀ?
ਦਵਾਈ ਲੈਣ ਆਏ ਸੀ ਸਰ ਇੱਥੇ।
ਤੇ ਹੁਣ ਇਹ ਪਾਣੀ ਕੀ ਕਰਨਾ ਸੀ ਇੱਥੇ?
ਦਵਾਈ ਲੈਣੀ ਸੀਗੀ ਜੀ, ਪਾਣੀ ਭਾਲਦੇ ਸੀ, ਪਾਣੀ ਹੈ ਨਹੀਂ ਸਰ ਇੱਥੇ।
ਤੇ ਕਿਹੜੀ ਜਗ੍ਹਾ ਵਾ?
ਇਹ ਬਠਿੰਡਾ ਜੀ।
ਨਹੀਂ, ਕਿਹੜੀ ਜਗ੍ਹਾ ਜਿੱਥੋਂ ਪਾਣੀ ਭਰਦੇ, ਖੜੇ ਕਿੱਥੇ ਹੋ?
ਅਸੀਂ ਆਪਣਾ ਬੱਚਿਆਂ ਦੇ ਹਸਪਤਾਲ ਦੇ ਸਾਹਮਣੇ ਖੜ੍ਹੇ ਹਾਂ ਜੀ।
ਤੇ ਸਰਕਾਰੀ ਹਸਪਤਾਲ ਆ।
ਸਰਕਾਰੀ ਹਸਪਤਾਲ ਸਰ।
ਤੇ ਪਾਣੀ ਦੇ ਬਗੈਰ ਕਿੰਨਾ ਕੁ ਔਖਾ ਹੋ ਰਿਹਾ?
ਬਹੁਤ ਔਖਾ ਜੀ, ਦਵਾਈ ਬੂਟੀ ਲੈਣੀ ਹੁੰਦੀ ਹੈ, ਬਹੁਤ ਜ਼ਿਆਦਾ ਔਖਾ ਗਾ। ਛੇ।